ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਠਾਕ ਹਾਂ। ਤੇ ਅਸੀਂ ਆ ਗਏ ਹਾਂ ਜੀ ਛੱਤ ਤੇ, ਅੱਜ ਫੇਰ ਧੁੱਪ ਲੱਗੀ ਸੀ। ਇੱਧਰ ਮੈਂ ਕਰਨ ਡਈ ਆ ਸਾਗ ਦੀ ਤਿਆਰੀ, ਕਿਉਂਕਿ ਤੁਹਾਨੂੰ ਪਤਾ ਲੋਹੜੀ ਤੇ ਸਾਰੇ ਸਾਗ ਬਣਾਉਂਦੇ ਆ। ਤੇ ਕੁਝ ਮੈਂ ਸਾਗ ਤੋੜਿਆ ਸੀਗਾ ਆਪਣੇ ਪਲਾਟ ਵਿੱਚੋਂ, ਪਾਲਕ ਵਗੈਰਾ, ਤੇ ਕੁਝ ਮੈਂ ਹੁਣ ਡੈਡੀ ਕੋਲ ਮੰਗਵਾਇਆ ਬਾਜ਼ਾਰੋਂ। ਇਹ ਇਹਨੂੰ ਹੁਣ ਸਫਾਈ ਕਰਾਂਗੇ ਇਹਦੀ ਤੇ ਫੇਰ ਬਣਾਵਾਂਗੇ। ਮੈਂ ਲਾ ਲਿਆ ਆਸਣ ਥੱਲੇ ਹੀ, ਮੈਂ ਕਿਹਾ ਵੀ ਮੰਜੀ ਤੇ ਗੱਲ ਨਹੀਂ ਬਣਨੀ, ਨਾ ਹੀ ਲੈਨੇ ਆ ਧੁੱਪ ਦਾ ਨਜ਼ਾਰਾ ਤੇ ਨਾ ਹੀ ਬਣਾਉਂਦੇ ਆ ਸਾਗ। ਅੱਜ ਹੀ ਬਣਾਉਣੇ ਲੱਗੇ ਆ, ਕੱਲ ਬਣਾਵਾਂਗੇ ਫਿਰ ਰੋਹ ਦੀ ਖੀਰ। ਇਹ ਆ ਜੀ ਗੰਦਲਾਂ ਵਾਲਾ ਸਾਗ, ਮਾਰਕੀਟ ਚੋਂ ਲੈ ਕੇ ਆਏ ਆ। ਇਹਦੀ ਹੁਣ ਸਫਾਈ ਕਰਕੇ ਤੇ ਫੇਰ ਬਣਾਵਾਂਗੇ। ਇੱਧਰ ਹਰਕਿਰਤ ਲੱਗਾ ਹੋਇਆ ਵਾ ਮੂੰਗਫਲੀ ਖਾਣ। ਹਰਕਿਰਤ, ਮੂੰਗਫਲੀ ਖਾਣ ਡੇ ਹੋ? ਸਵਾਦ ਲੱਗਣ ਡਈ ਆ? ਘੈਂਟ ਲੱਗਣ ਡਈ? ਕੂਲੀਆਂ ਗੰਦਲਾਂ ਨੇ, ਝੱਟ ਬਣ ਜਾਣਾ, ਸਾਫ਼ ਕਰਨ ਦੀ ਵੀ ਨਹੀਂ ਲੋੜ ਪੈਣੀ ਇੰਨੀ ਇਹਨੂੰ, ਪਰ ਫਿਰ ਵੀ ਕੋਈ ਕੋਈ ਗੰਦਲ ਹੈਗੀ ਆ ਜਿਹਨੂੰ ਸਾਫ਼ ਕਰਨਾ ਪੈਣਾ। ਪਾਲਕ ਸਾਡੇ ਕੋਲ ਐਕਸਟਰਾ ਆ, ਹੋਰ ਵੀ ਮੰਗਵਾ ਲਈ ਆ, ਕਿਉਂਕਿ ਜਿੰਨੀ ਦੇਰ ਤੱਕ ਸਾਗ 'ਚ ਪਾਲਕ ਨਾ ਪਏ ਉਨੀ ਦੇਰ ਤੱਕ ਸਾਗ ਸਵਾਦ ਨਹੀਂ ਬਣਦਾ। ਮੈਂ ਹੁਣ ਇਹਦੀ ਲੱਗੀ ਆ ਸਫਾਈ ਕਰਨ, ਪਾ ਟੱਬ 'ਚ ਪਾਈ ਜਾਵਾਂਗੀ ਤੇ ਬਾਅਦ ਵਿੱਚ ਇਹਨੂੰ ਕੱਟਾਂਗੇ। ਲਓ ਜੀ, ਅਰਕਿਤ ਡੈ ਪਿਆ ਗੁੱਡੀ ਚੜਾਉਣ ਤੇ ਉਧਰੋਂ ਆ ਗਏ ਨੇ ਉਹਦੇ ਦਾਦੀ ਮੰਮਾ।
ਲੈ ਸਾਗ ਸ਼ੁਰੂ ਕਰ ਲਿਆ।
ਮੈਂ ਕਿਹਾ ਜਿੰਨਾ ਚਿਰ ਤੁਸੀਂ ਆਉਂਦੇ ਨੇ ਓਨਾ ਚਿਰ ਮੈਂ ਲੱਗ ਪਈ।
ਅੱਛਾ, ਚੱਲ ਵਧੀਆ ਕੀਤਾ ਈ।
ਤੇ ਤੁਸੀਂ ਕੋਟੀ ਨਹੀਂ ਪਾ ਕੇ ਗਏ? ਆ ਗਏ ਜੇ ਵਿਆਹ ਵਾਲੇ ਘਰੋਂ?
ਕੋਟੀ ਅੜੀਏ ਅੱਜ ਧੁੱਪ ਨਿਕਲ ਗਈ।
ਅੱਜ ਕੱਲ ਸਾਡੀ ਮੰਮੀ ਨਾ ਘਰ ਦੀ ਰੋਟੀ ਘੱਟ ਖਾਣ ਡੇ ਆ ਤੇ ਬਾਹਰ ਦੀ ਜ਼ਿਆਦਾ ਖਾਣ ਡੇ ਆ, ਕਿਉਂਕਿ ਵਿਆਹ ਤੇ ਵਿਆਹ ਤੇ ਕਦੀ ਲੋਹੜੀ ਦਾ ਪ੍ਰੋਗਰਾਮ, ਕਦੀ ਕਾਹੇ ਦਾ ਪ੍ਰੋਗਰਾਮ, ਤੇ
ਨਹੀਂ ਨਹੀਂ। ਪ੍ਰੋਗਰਾਮ ਤਾਂ ਹੁਣ ਵੇਖਣੇ ਪੈਣੇ।
ਤੇ ਮੈਂ ਇੱਥੇ ਇਕੱਲੀ ਲੱਗੀ ਆ ਸਾਗ ਨੂੰ, ਹੈਂ।
ਕੋਈ ਗੱਲ ਨਹੀਂ, ਅਜੇ ਲੋਹੜੀ ਤੇ। ਮੈਂ ਤਾਂ ਆਖਣ ਡਈ ਜਾ ਕੇ ਬਣਾਉ।
ਹੁਣ ਹੋਰ ਕਿਤੇ ਹੁਣ ਹੋਰ ਕਿਤੇ ਵੀ ਜਾਣਾ ਵਾ ਅੱਜ ਸ਼ਾਮੀ?
ਅੱਜ ਸ਼ਾਮੀ ਵੇਖੋ ਜੇ ਆਪਾਂ ਸੁਣਾ ਆ ਗਿਆ ਜਾਣਾ ਪੈਣਾ। ਜਾਵਾਂਗੇ।
ਸਾਡੀ ਵੈਸੇ ਦੋ ਤਿੰਨ ਇੱਥੇ ਲਾਗੇ ਲਾਗੇ ਪ੍ਰੋਗਰਾਮ, ਕਿਸੇ ਦਾ ਵਿਆਹ ਹੋਇਆ, ਕਿਸੇ ਦੇ ਘਰ ਬੱਚਾ ਹੋਇਆ ਬੇਟਾ, ਲੋਹੜੀਆਂ।
ਆਹ ਲੋਹੜੀਆਂ ਲਾੜੀਆਂ ਦੇਣ ਦੇ।
ਤੇ ਆਹ ਵੇਖੋ, ਮੈਂ ਵੀ ਮੂੰਗਫਲੀ ਖਾਣ ਡਈ ਆ, ਲੋਹੜੀ ਆਈ ਕਿਸੇ ਦੀ।
ਅਸੀਂ ਤਾਂ ਸਵੇਰੇ ਸਵੇਰੇ ਦੇਖ ਗਏ।
ਆ ਸਵੇਰੇ ਸਵੇਰੇ ਦੇ ਕੇ ਗਏ ਸੀਗੇ ਤੇ ਮੈਂ ਖਾਣ ਡਈ ਤੇ ਨਾਲੋਂ ਨਾਲ ਮੈਂ ਕੰਮ ਕਰਨ ਡਈ ਆ, ਤੇ ਮੈਂ ਸਾਗ ਛਿੱਲ ਛਿੱਲ ਕੇ ਬਣਾਉਣ ਡਈ ਹਾਂ।
ਅੱਛਾ।
ਮੈਂ ਕਿਹਾ ਸਵਾਦ ਬਣੂਗਾ।
ਵਧੀਆ ਕੀਤਾ ਈ।
ਮੈਨੂੰ ਵਧੀਆ ਲੱਗੀਆਂ ਗੰਦਲਾਂ ਇਹਦੀਆਂ ਮੋਟੀਆਂ ਮੋਟੀਆਂ ਜੀਆਂ।
ਹੂੰ।
ਝੱਟ ਬਣ ਜਾਣਾ। ਵੈਸੇ ਲੱਗਣ ਡਿਆ ਵਾ ਵੀ ਟਾਈਮ ਲੱਗਣਾ, ਕਿਉਂਕਿ ਟਾਈਮ ਤੇ ਚਲੋ ਹੋ ਹੀ ਗਿਆ ਤੇ ਦਿਲ ਕਰਨ ਡਿਆ ਧੁੱਪ ਸੇਕੀਏ। ਮੈਂ ਡੀਕ ਡੀਕ ਕੇ ਤੁਹਾਨੂੰ ਫਿਰ ਹਾਰ ਕੇ ਲੱਗ ਪਈ।
ਵਧੀਆ ਕੀਤਾ ਧੀਏ, ਨਹੀਂ ਤੇ ਆਣ ਕੇ ਮੈਨੂੰ ਕਰਨਾ ਪੈਣਾ ਸੀ।
ਤੁਸੀਂ ਇੱਕ ਕੰਮ ਕਰ ਦੋ ਬਸ, ਅੰਗੀਠੀ ਦੇ ਵਿੱਚ ਅੱਗ ਬਾਲ ਦੋ।
ਅੱਛਾ, ਇਹ ਅੱਗ ਬਾਲਣੀ
ਬਾਕੀ ਮੈਂ ਬਾਕੀ ਮੈਂ ਨਾ ਧੋ ਕੇ ਤੇ ਆਪੇ ਹੀ ਕਰ ਲੈਣਾ। ਬਾਕੀ ਉਹ ਵੇ ਮੰਮੀ ਪਾਲਕ ਵੇ ਕਿੰਨੀ ਨਿਕਲ ਆਈ ਘਰੋਂ ਹੀ, ਤੇ ਉਹ ਮੇਰਾ ਇਰਾਦਾ ਉਹ ਜਿਹੜੀ ਟਰੰਕਾਂ ਵਿੱਚ ਪਾਲਕ ਆ ਉਹ ਵੀ ਕੱਟ ਲਈਏ।
ਟਰੰਕਾਂ ਵਿੱਚ?
ਹਾਂ।
ਮੈਂ ਆਂਦੀ ਟਰੰਕ ਜਿਹੜਾ ਵੀ ਨਾਲ ਹੀ ਕੱਟ ਲਈਏ।
ਨਹੀਂ, ਟਰੰਕ ਨਹੀਂ ਕੱਟਣੇ, ਟਰੰਕ 'ਚ ਜਿਹੜੀ ਪਾਲਕ ਆ ਉਹ ਕੱਟਣੀ ਆ।
ਚਲੋ ਵੇਖ ਲਓ ਜੀ ਜਿੱਦਾਂ ਕਰਨਾ। ਅੱਜ ਸਾਗ ਤੁਹਾਡੇ ਨੋਂਗੇ ਆ।
ਕੋਈ ਨਹੀਂ, ਮੈਂ ਹੀ ਬਣਾ ਦਾਂਗੀ ਤੇ ਫਿਰ ਕੱਲ ਰੋਹ ਵਾਲੀ ਖੀਰ ਤੁਹਾਡੇ ਨੌਂਗੇ ਆ। ਯਾਰ ਨਾ ਹੀ ਮੈਨੂੰ ਤੁਸੀਂ ਉਦੋਂ ਦਾ ਕਹਿਣ ਡੇ ਮਨਦੀਪ ਐਰਕੀ ਸਾਗ ਤੂੰ ਬਣਾਉਣਾ ਹੀ ਤੂੰ ਬਣਾਉਣਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਹੀ ਬਣਾ ਦਾਂ। ਲੋ ਜੀ, ਮੇਰਾ ਰਹਿ ਗਿਆ ਸਾਗ ਵਿੱਚ ਹੀ ਤੇ ਮੈਂ ਲਾਇਆ ਸੀ ਮੰਮੀ ਨੂੰ ਨਾਲ ਵੀ ਚੱਲ ਸਾਗ ਛਿਲਾ ਦੇਣਗੇ ਤੇ ਸਫਾਈ ਕਰਕੇ ਤੇ ਸਾਗ ਬਣਾ ਲਾਂਗੇ। ਤੇ ਮੰਮੀ ਤੇ ਲੈ ਕੇ ਫੁਲਕਾਰੀ ਚੱਲੇ ਆ, ਕਹਿੰਦੇ ਬਣਾਉਂਦੀ ਰਹਿ ਸਾਗ, ਮੈਂ ਤੇ ਚੱਲੀ ਆ ਮਨੋਰੰਜਨ ਕਰਨ। ਹੈਂ, ਇੱਧਰ ਤਿਆਰ ਤੂਰ ਹੋ ਕੇ ਬਹਿ ਗਏ, ਕਹਿੰਦੇ ਅਸੀਂ ਅੱਜ ਪ੍ਰੋਗਰਾਮਾਂ ਤੇ ਆ ਬਸ।
ਮਨੋਰੰਜਨ
ਤੇ ਸਾਗ ਫਿਰ ਅੱਜ ਮਨਦੀਪ ਦੇ ਬੇਟੇ ਚੜ ਗਿਆ।
ਪ੍ਰੋਗਰਾਮ ਹੁਣ ਵੇਖਣਾ ਪੈਣਾ, ਜਾ ਕੇ ਤੂੰ ਵੀ ਚੱਲ ਨਾਲ ਹੀ।
ਨਹੀਂ, ਮੈਂ ਨਹੀਂ ਜਾਣਾ, ਫਿਰ ਸਾਗ ਨਹੀਂ ਬਣਾਉਣਾ।
ਹੈਂ, ਸਾਗ ਫਿਰ ਆਪੇ ਬਣਦਾ ਰਹੂਗਾ, ਕੱਲ ਬਣਾ ਲਾਂਗੇ।
ਹੂੰ, ਸਫਾਈ ਕਰਾ ਸਫਾਈ ਕਰਾ ਜਾਓ ਸਾਗ ਦੀ, ਬਾਕੀ ਫਿਰ ਮੈਂ ਕੱਟ ਕੇ ਬਣਾ ਲੂੰਗੀ ਆਪੇ।
ਹੋ ਜਾ ਤਿਆਰ। ਇਹਨੇ ਸਾਰਿਆਂ ਨੇ ਏਦਾਂ ਸੋਹਣੀਆਂ ਸੋਹਣੀਆਂ ਫੁਲਕਾਰੀਆਂ ਲੈ ਕੇ ਆਉਣਾ।
ਮੈਂ ਨਹੀਂ ਜਾਣਾ। ਹਾਂ, ਨਹੀਂ ਮੈਂ ਨਹੀਂ ਜਾਣਾ, ਮੇਰਾ ਦਿਲ ਕਰਨ ਡਿਆ ਮੈਂ ਧੁੱਪ ਸੇਕਾਂ ਨਾ ਮੈਂ ਤੁਹਾਡੇ ਆਉਂਦਿਆਂ ਨੂੰ ਸਾਗ ਸੂਗ ਰੈਡੀ ਕਰਨੀ ਆ। ਤੁਸੀਂ ਦੋ ਦੋ ਘਰਾਂ 'ਚ ਪ੍ਰੋਗਰਾਮ ਆਇਆ ਵਾ, ਤੁਹਾਨੂੰ ਵੀ ਪਤਾ।
ਨਹੀਂ, ਨੱਚਣਾ ਜੇ ਨੱਚਣਾ ਵੀ ਉੱਥੇ ਉਹਨਾਂ ਨੇ। ਮੁੰਡੇ ਦੀ ਲੋਹੜੀ ਵੰਡਣ ਡਏ ਹਨਾ, ਤੇ ਉਹਨਾਂ ਉੱਥੇ ਸ਼ੁਗਲ ਮੇਲਾ ਵੀ ਕਰਨਾ ਹੀ ਆ।
ਹੂੰ। ਅੱਛਾ,
ਮੰਮਾ ਜੀ, ਇਹਨੂੰ ਬੰਦ ਹੋ ਜਾਂਦਾ।
ਸਾਰੀਆਂ ਕਿਤੇ ਸੱਜ ਫੱਬ ਕੇ ਐ ਆਈਆਂ।
ਤੇ ਤੁਸੀਂ ਕਿਹੜੇ ਘੱਟ ਫੱਬੇ ਹੋ?
ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਏ।
ਮਾੜੀ ਲੱਗਣ ਦੀ ਤੁਹਾਡੀ ਭੂਆ? ਦੱਸਿਓ ਕਮੈਂਟ ਦੇ ਵਿੱਚ, ਸੋਹਣੀ ਲੱਗਣ ਦੀ ਹੈ ਨਾ?
ਮੈਂ ਤਾਂ ਮਾੜੀ ਜਿਹੀ ਫੁਲਕਾਰੀ ਲਈ।
<laughs> ਚੱਲ ਕੋਈ ਨਹੀਂ, ਨੱਚ ਆਇਓ, ਮੇਰੇ ਵੰਡੇ ਦਾ ਵੀ ਨੱਚ ਆਇਓ।
ਮੰਮਾ ਜੀ,
ਸਾਗ ਦੀ ਤਿਆਰੀ ਹੋਣ ਡਈ ਆ ਤੇ ਮੰਮੀ ਵਿਚਾਰੇ ਚੱਲ ਚੱਲੇ ਨੇ, ਕਹਿੰਦੇ ਮੈਂ ਜਾਣਾ ਪ੍ਰੋਗਰਾਮ ਵੇਖਣ।
ਮੰਮੀ ਚੱਲ ਚੱਲੇ, ਮਨਦੀਪ ਵਿਚਾਰੀ ਰਹਿ ਗਈ ਇਕੱਲੀ।
ਨਹੀਂ, ਕੱਲੀ ਨਹੀਂ, ਉਦਾਂ ਤੇ ਚਲੋ ਬਣਾ ਹੀ ਲੈਣਾ ਔਖੀ ਸੌਖੀ ਨੇ। ਚਲੋ ਕੋਈ ਗੱਲ ਨਹੀਂ, ਤੁਸੀਂ ਅਟੈਂਡ ਕਰੋ ਪਾਰਟੀਆਂ।
ਨਹੀਂ, ਤੂੰ ਔਖੀ ਨਾ ਹੋਈ, ਮੈਂ ਵੇਖ ਲਾ ਨਹੀਂ ਤੇ ਮੈਂ ਨਹੀਂ ਜਾਂਦੀ।
ਨਹੀਂ ਨਹੀਂ, ਜਾਣਾ ਜਾਣਾ ਕਿਉਂ ਨਹੀਂ, ਅਗਲਿਆਂ ਨੇ ਸੱਦਿਆ ਤੇ ਫਿਰ ਚੰਗੇ ਨਹੀਂ ਲੱਗੀਦਾ।
ਹੈਂ,
ਜਾਓ।
ਪਰ ਮੈਨੂੰ ਇਹ ਵੀ ਹੈ ਨਾ ਵਿੱਚ ਵੀ ਜੇ ਮੈਂ ਚੱਲ ਗਈ ਤਾਂ ਇਕੱਲੀ ਕਿੱਦਾਂ ਕਰੇਂਗੀ ਨਿਆਣਿਆਂ ਦੇ ਨਾਲ?
ਕੁਛ ਨਹੀਂ ਹੁੰਦਾ, ਕਰਨਾ ਕੀ ਹੈ। ਵੀਰਪਾਲ ਹੋਣੀ ਕਿਰਤ ਹੋਣੀ ਖੇਡਣ ਡਿਆ ਵੇ, ਗੁੱਡੀਆਂ ਚੜਾਉਣ ਡਿਆ ਅੱਜ ਕਿਰਤ।
ਕੀ ਚੜਾਉਣਾ?
ਚੱਲ ਫਿਰ ਮਨਦੀਪ ਤੂੰ ਬਣਾ ਤੇ ਆਪਾਂ ਆਣ ਕੇ ਅੱਜ ਖਾਵਾਂਗੇ ਮਜ਼ੇ ਨਾਲ
ਹਾਂ
ਮੰਮਾ ਜੀ,
ਬਹਿ ਕੇ।
ਠੀਕ।
ਮੰਮਾ ਜੀ, ਮੰਮਾ ਜੀ, ਕੀ ਚੜਾਉਣਾ?
ਪਹਿਲਾਂ ਉਧਰੋਂ ਹੋ ਕੇ ਆਉਂਦੇ ਆ ਮੁੰਡੇ ਵਾਲੇ ਘਰੋਂ।
ਸਾਗ ਡਿਆ ਰਿੱਝਣ ਤੇ ਇਹ ਮੈਂ ਪਾ ਦਿੱਤਾ ਹੁਣ ਲਸਣ ਇਹਦੇ ਵਿੱਚ, ਇਹ ਵੀ ਇਹਦੇ ਨਾਲ ਹੀ ਘੁੱਟ ਜਾਣਾ, ਬਣ ਜਾਣਾ।
ਡੈਡੀ ਜੀ, ਮੈਂ ਵੀ ਬੜੀ ਕਰ ਤੂੰ।
ਤੇ ਉਹ ਜੀ ਸਾਗ ਲਿਆ ਸੀ ਮੈਂ ਬਣਾ ਤੇ ਘੋਟਣ ਦਾ ਕੰਮ ਸੀ ਮੰਮੀ ਦਾ। ਤੇ ਮੰਮੀ ਆ ਗਏ ਨੇ ਹੁਣ ਪ੍ਰੋਗਰਾਮ ਤੋਂ ਤੇ ਮੈਂ ਕਿਹਾ ਸਾਗ ਬਣਾ ਲਿਆ ਵਾ, ਬਸ ਘੋਟਣ ਦਾ ਕੰਮ ਆ।
ਮੰਮੀ ਨੂੰ ਦਓ।
ਹੁਣ ਨੀ ਮੇਰੇ ਕੋਲ ਘੁੱਟਣਾ, ਹੁਣ ਤੁਸੀਂ ਘੋਟੋ। ਤੇ ਕਿਉਂਕਿ ਸਾਗ ਦਾ ਬੜਾ ਕੰਮ ਹੁੰਦਾ ਆ। ਉਧਰੋਂ ਵੇਖੋ ਕਿੰਨਾ ਹਨੇਰਾ ਹੋ ਗਿਆ ਆ ਤੇ ਅਸੀਂ ਅਜੇ ਛੱਤ ਤੇ ਹੀ ਆ। ਮੈਂ ਕਿਹਾ ਚੱਲ ਜੇ ਛੱਤ ਤੇ ਆ ਅੱਜ ਮੰਮੀ ਫਿਰ ਉੱਤੇ ਹੀ ਰੋਟੀ ਖਾਂਦੇ ਆ ਚੁੱਲ੍ਹੇ ਤੇ ਹੀ, ਚੁੱਲ੍ਹੇ ਤੇ।
ਜੇ ਅੱਜ ਜਿਹੜਾ ਜਿਹੜਾ ਮੈਂ ਵਿਆਹ ਵਾਲੇ ਘਰ ਚੱਲ ਗਈ ਆ ਨਾ, ਉਹਦੇ ਕਰਕੇ ਸਾਗ ਲੇਟ ਹੋ ਗਿਆ ਅੱਜ, ਹਨਾ।
ਹਾਂ, ਨਹੀਂ ਸਾਗ ਨਹੀਂ ਲੇਟ ਹੋਇਆ, ਮੈਂ ਫਿਰ ਕਾਫੀ ਦੇਰ ਤੱਕ ਰਿੰਨ ਰਿੰਨ ਕੇ ਰੱਖਿਆ, ਰਿੰਨਦੀ ਰਹੀ, ਬੜਾ ਮਤਲਬ ਵਧੀਆ ਬਣਿਆ ਕਿਉਂਕਿ ਗੰ ਗੰਦਲਾਂ ਕੂਲੀਆਂ ਸੀ ਨਾ।
ਨਹੀਂ, ਫਿਰ ਵੀ ਤੂੰ ਕੱਲੀ ਹੈ, ਕੱਲੀ ਨੂੰ ਕੰਮ ਪਿਆ ਨਾ ਜ਼ਿਆਦਾ।
ਤੇ ਆਹ ਸਿਆਲੀ ਦਿਨ ਆ, ਤੁਹਾਨੂੰ ਪਤਾ ਹੈ ਝੱਟ ਹੀ ਹਨੇਰਾ ਹੋ ਜਾਂਦਾ ਆ। ਤੇ ਅੱਜ ਮੈਂ ਸੋਚਿਆ ਵੀ ਨਾਲ ਨਾਲ ਮੰਮੀ ਸਾਗ ਬਣਾਈਏ ਉੱਤੇ ਹੀ ਤੇ ਨਾਲ ਹੀ ਉੱਤੇ ਰੋਟੀ ਖਾ ਆਉਂਦੇ ਆ। ਅੱਜ ਦਿਲ ਕਰਨ ਡਿਆ ਵੀ ਚੁੱਲ੍ਹੇ ਤੇ ਰੋਟੀ ਬਣੇ ਤੇ ਖਾਈਏ, ਹੈਨਾ ਕਿ ਨਹੀਂ?
ਚਲੋ ਇਸ ਤਰ੍ਹਾਂ ਕਰ ਲੈਂਦੇ ਹਾਂ।
ਹਾਂ
ਤਾਂ ਫਿਰ ਤੁਸੀਂ ਪਕਾਓਗੇ ਕਿ ਮੈਂ ਪਕਾਵਾਂ?
ਹਾਂ ਮੈਂ ਪਕਾ ਲੈਂਦੀ ਆ ਚਵਾ ਮੱਕੀ ਦੀ ਰੋਟੀ ਤੁਸੀਂ ਬਣਾ ਦਿਓ, ਥੱਕ ਗਈ ਮੈਂ ਵੀ ਕਿਉਂਕਿ ਸਾਗ ਦਾ ਬੜਾ ਕੰਮ ਹੁੰਦਾ ਆ, ਥੋੜ੍ਹਾ ਕੰਮ ਤੇ ਹੁੰਦਾ ਨਹੀਂ।
ਚੱਲ ਕੋਈ ਨਹੀਂ, ਮੈਂ ਬਣਾ ਦਿੰਦੀ। ਮੈਂ ਮੈਂ ਬਣਾਉਣੀ ਆ ਤੇ ਤੁਸੀਂ ਖਾਓ ਬਹਿ ਕੇ।
ਸਵਾਦ ਸਵਾਦ ਨਾਲ ਖਾ ਲਈਦਾ ਵਾ, ਪਰ ਸਭ ਤੋਂ ਕੰਮ ਜ਼ਿਆਦਾ ਪਹਿਲਾਂ ਇਹਨੂੰ ਲਿਆਓ, ਫਿਰ ਇਹਨੂੰ ਸਾਫ਼ ਕਰੋ, ਫਿਰ ਇਹਨੂੰ ਧੋਵੋ ਚੰਗੀ ਤਰ੍ਹਾਂ, ਫਿਰ ਇਹਨੂੰ ਕੱਟੋ ਤੇ ਫਿਰ ਇਹਨੂੰ ਬਣਾਓ। ਮੇਰੇ ਹਿਸਾਬ ਦੇ ਨਾਲ ਸਾਰਾ ਦਿਨ ਹੀ ਨਿਕਲ ਜਾਂਦਾ।
ਵੈਸੇ ਹੈ ਹੀ
ਪਰ ਜੋ ਮਜ਼ਾ ਆਉਣ ਡਿਆ ਨਾ ਇੱਥੇ ਅੱਗ ਗਾੜੀ ਬਹਿ ਕੇ ਸੇਕਣ ਦਾ, ਸੇਕਣ ਡੇ ਆ ਤੇ ਮਾਸਾ ਠੰਡ ਜਿਹੀ ਨਹੀਂ ਲੱਗਣੀ।
ਨਾਲੇ ਸੇਕਣ ਡਏ ਆ। ਸਾਗ ਵੀ ਸਾਗ ਵੀ ਵੇਖੋ ਨਾ, ਜਿੱਦਾਂ ਮਲਾਈ ਨਹੀਂ ਬਣੀ ਹੁੰਦੀ, ਓਦਾਂ ਬਣਿਆ।
ਹਾਂ
ਜੇ ਛਿੱਲ ਛਿੱਲਿਆ ਨਾ ਤੂੰ, ਛਿੱਲ ਛਿੱਲ ਕੇ ਬਣਾਇਆ ਕਰਨਾ।
ਹਾਂ ਅੱਜ ਇਹ ਹੀ ਵੀ ਅੰਮ੍ਰਿਤਸਰ 'ਚ ਧੁੱਪ ਜਿਹੀ ਲੱਗੀ, ਨਿੱਘ ਨਿੱਘ ਜਿਹਾ ਆ ਤੇ ਤੇ ਉੱਤੇ ਬੈਠੇ ਆ ਛੱਤ ਤੇ, ਕੋਈ ਲੱਗਣ ਨਹੀਂ ਡਿਆ ਇੰਨਾ। ਬਾਕੀ ਇਹ ਵੀ ਆ ਵੀ ਅਸੀਂ ਚੁੱਲ੍ਹੇ ਗਾੜੀ ਬੈਠੇ ਆ ਤਾਂ ਕਰਕੇ ਅੱਗ ਕਰਕੇ ਹੈ ਨਾ ਹੋਣ ਡਿਆ।
ਹੂੰ।
ਤੇ ਬੱਚੇ ਅਜੇ ਥੱਲੇ ਬੈਠੇ ਆ, ਕਹਿੰਦੇ ਅਸੀਂ ਆਉਣਾ ਨਹੀਂ ਆ ਉੱਤੇ। ਮੈਂ ਤੇ ਮੰਮੀ ਉੱਤੇ ਆ।
ਚੱਲ ਮਨਦੀਪ, ਜੇ ਅੱਜ ਮੈਂ ਨੇਹਾ ਘਰ, ਜੇ ਮੈਂ ਚਲੀ ਗਈ ਹਾਂ ਵਿਆਹਾਂ ਵਾਲੇ ਘਰ, ਅੱਜ ਇਹ ਆ ਵੀ ਹਨੇਰਾ ਹੋ ਗਿਆ
ਤੇ ਆਪ ਅੱਜ ਸਵੇਰ ਦੇ ਵਿਆਹ ਖਾਣ ਡੇ ਆ ਤੇ ਮੈਨੂੰ ਇਕੱਲੀ ਨੂੰ ਫਸਾ ਕੇ ਕਹਿੰਦੇ ਲੈ ਅਜੇ ਸਾਗ ਘੋਟਿਆ ਹੀ ਨਹੀਂ ਆ। ਮੈਂ ਕਿਹਾ ਹਾਂ ਤੁਹਾਡੇ ਜੋਗਾ ਕੰਮ ਰੱਖਿਆ ਸੀ, ਮੈਂ ਕਿਹਾ ਮੰਮੀ ਕੋਲ ਘਟਾਉਣਾ ਵਾ, ਹੁਣ ਘੋਟੋ।
ਤੇ ਮੈਂ ਹੀ ਘੋਟਣ ਡਈ ਆ, ਵੇਖ ਲਾ ਹੁਣ।
ਹਾਂ ਘੋਟਣਾ ਪੈਣਾ।
ਨਹੀਂ, ਰਲ ਮਿਲ ਕੇ ਘੁੱਟ ਗਏ ਦੋਵੇਂ ਮਾਵਾਂ ਧੀਆਂ।
ਨਹੀਂ ਨਹੀਂ, ਮੈਂ ਫੜ ਲੈਂਦੀ ਪਤੀਲਾ, ਕਿਤੇ ਦੌੜ ਨਾ ਜਾਏ, ਤੁਸੀਂ ਘੋਟੋ।
ਨਹੀਂ ਨਹੀਂ, ਇਹ ਤਾਂ ਉਹ ਗੱਲ ਹੋਈ ਨਾ, ਆਂਦੇ ਨਾ ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਹੈਂ, ਕੋਈ ਕਰਦੀਆਂ ਗੱਲੜੀਆਂ, ਨਾਲੇ ਮਾਵਾਂ ਦੀਆਂ ਗੱਲਾਂ ਕਰਨੀਆਂ ਵਾ।
ਹਾਂ ਇਹ ਮੈਂ ਤੁਹਾਡੇ ਨਹੀਂ, ਮੈਂ ਤੁਹਾਡੇ ਜੋਗਾ ਹਿੱਸਾ ਰੱਖਿਆ ਸੀ, ਮੈਂ ਕਿਹਾ ਮੰਮੀ ਆਣ ਕੇ ਘੋਟੇਗੀ, ਮੁੜ ਕੇ ਕਹਿਣਾ ਵਾ ਵੀ ਮੋਟਾ ਰਹਿਣ ਦਿੱਤਾ ਵਾ।
ਆ ਨਹੀਂ, ਮੈਂ ਨਹੀਂ ਕਹਿੰਦੀ, ਤੂੰ ਘੋਟ ਲਿਆ ਕਰ।
ਹਾਂ ਨਹੀਂ ਮੈਂ ਘੋਟ ਤੇ ਦੇਣਾ ਸੀ, ਆ ਬਾਂਹ ਨਹੀਂ ਕੰਮ ਕਰਨ ਦੀ।
ਹੈਂ, ਚੱਲ ਧੀਏ, ਕੋਈ ਗੱਲ ਨਹੀਂ, ਜਿੰਨਾ ਚਿਰ ਹੈ ਉਹਨਾਂ ਚਿਰ ਤੈਨੂੰ ਘੋਟ ਘੋਟ ਖਵਾਉਣੇ ਆ।
ਲਓ ਜੀ ਅਸੀਂ ਤੇ ਬਣਾ ਲਿਆ ਲੋਹੜੀ ਤੇ ਸਾਗ ਤੇ ਖਾ ਵੀ ਲੈਣਾ ਵਾ। ਤੇ ਇਹ ਦੋ ਇੱਕ ਦਿਨ ਪਹਿਲਾਂ ਬਣਾ ਲਿਆ ਸੀਗਾ, ਕਿਉਂਕਿ ਕੱਲ ਆਪਾਂ ਬਣਾਉਣੀ ਆ ਰੋਹ ਦੀ ਖੀਰ, ਉਹ ਵੀ ਵਲੋਗ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਰੋਹ ਦੀ ਖੀਰ,
ਸਾਗ ਵੀ ਆਪਾਂ ਬਣਾ ਲਿਆ ਅੱਜ, ਖਿਚੜੀ ਤੇ ਪਰਸੋਂ ਬਣਨੀ ਆ ਨਾ।
ਖਿਚੜੀ, ਦੂਜੀ ਵੀ ਖੀਰ ਬਣਾ ਲਾਂਗੇ ਨਾਲ, ਦਿਲ ਕਰੇਗਾ ਤੇ।
ਹਾਂ, ਤੇ
ਬੜੇ ਪਦਾਰਥ ਫਿਰ ਦਾਲ।
ਖਿਚੜੀ ਕੱਲ੍ਹ ਹੀ ਬਣਦੀ ਆ, ਕੱਲ੍ਹ ਸ਼ਾਮਾਂ ਨੂੰ ਬਣਨੀ ਆ, ਪਰਸੋਂ।
ਆਹੋ, ਦਾਲ ਭੱਲੇ,
ਹਾਏ ਹਾਏ ਮੰਮੀ, ਇਹ ਤੇ ਛਿੱਟਾਂ ਬੜੀਆਂ ਮਾਰਨ ਡਿਆ।
ਦਾਲ ਭੱਲੇ ਖਾ ਲਏ,
ਆਹੋ, ਖਾਣੇ ਆ ਤੇ ਖਾਣੇ ਨਹੀਂ ਹੋਰ।
ਚੱਲ ਬਣਾ ਦਾਂਗੇ।
ਚਲੋ, ਸਾਗ ਸਾਡਾ ਗਿਆ ਘੁੱਟ, ਹੁਣ ਇਹਨੂੰ ਲਾਵਾਂਗੇ ਤੜਕਾ।
ਲਓ ਜੀ, ਸਾਗ ਤਾਂ ਬਹੁਤ ਵਧੀਆ।
ਬਹੁਤ ਵਧੀਆ ਘੁੱਟਿਆ, ਬਸ ਕਰੋ, ਥੋੜਾ ਰੇ ਨਾ ਲਾਂਗੇ।
ਬਸ ਕਰਾਂ।
ਲਓ ਜੀ, ਮੰਮੀ ਨੇ ਪੂਰੇ ਜ਼ੋਰ ਦੇ ਨਾਲ ਘੋਟਣਾ ਫੇਰ ਕੇ ਸਾਗ ਨੂੰ ਦਿੱਤਾ ਘੋਟ, ਤੇ ਇਹਨੂੰ ਲਾਉਨੇ ਆ ਹੁਣ ਥੱਲੇ ਤੇ ਫੇਰ ਚੜਾਉਨੇ ਆ ਕੜਾਈ। ਲਾ ਦਾਂ?
ਕੜਾਈ ਆਹੋ ਲਾ ਦੋਗੇ? ਲਾਓ ਲਾਓ, ਇੱਥੇ ਰੱਖ।
ਲਓ ਜੀ, ਹੁਣ ਇੱਧਰ ਆਪਾਂ ਲੱਗੇ ਆ, ਉਹ ਰੱਖ ਦੋ ਕੜਾਈ।
ਲਓ ਜੀ, ਅੱਜ ਚੁੱਲ੍ਹੇ ਤੇ ਸਾਰਾ ਕੰਮ ਕੀਤਾ ਮਨਦੀਪ ਨੇ। ਮੈਨੂੰ ਏਦਾਂ ਲੱਗਦਾ ਸਾਗ ਵੀ।
ਆਪ ਤੇ ਖਾ ਪੀ ਕੇ ਆਏ ਹੋ ਵਿਆਹ, ਆਪ ਤੇ ਖਾ ਪੀ ਕੇ ਆਏ ਵਿਆਹ, ਤੁਹਾਨੂੰ ਸਾਗ ਚੰਗਾ ਲੱਗਣਾ ਅੱਜ?
ਹੂੰ ਹਾਏ, ਸਾਗ ਨਹੀਂ ਚੰਗਾ ਲੱਗਣਾ? ਸਾਗ ਪਤਾ ਕਿੰਨੀ ਵਧੀਆ ਚੀਜ਼ ਹੈ,
ਹਮ।
ਸਾਗ ਖਾਵਾਂਗੇ। ਵਿਆਹ ਹੁਣ ਆਪਣੀ ਜਗ੍ਹਾ।
ਵੈਸੇ ਜੋ ਮਜ਼ਾ ਆਉਣ ਡਿਆ ਨਾ ਇੱਥੇ ਬਹਿ ਕੇ ਤੇ ਕੰਮ ਕਰਨ 'ਚ, ਇੱਕ ਤੇ ਗੋਡਿਆਂ ਦੀ ਸਵੇਰ ਦੀ ਬੜੀ ਐਕਸਰਸਾਈਜ਼ ਹੋਈ ਆ, ਉੱਠਕ ਬੈਠਕ ਉੱਠਕ ਬੈਠਕ।
ਮੈਂ ਕਹਿੰਦੀ ਰੋਜ਼ ਕਰ ਲਿਆ ਕਰ ਏਦਾਂ।
ਆਹੋ, ਸਹੀ ਗੱਲ ਆ। ਠੰਡ ਕਰਕੇ ਥੋੜਾ ਹੁੰਦਾ, ਨਹੀਂ ਤਾਂ ਇੱਥੇ ਮੇਰੇ ਹਿਸਾਬ ਦੇ ਨਾਲ ਚੁੱਲ੍ਹੇ ਤੇ ਕੰਮ ਕਰਨ ਦਾ ਵਧੀਆ ਤਰੀਕਾ ਨਾ, ਇਹ ਤੇ ਰੋਟੀ ਰਾਟੀ ਵਧੀਆ ਬਣਦੀ ਆ ਤੇ
ਵਧੀਆ ਵਧੀਆ, ਨਾਲੇ ਗੋਡਿਆਂ ਦੀ ਐਕਸਰਸਾਈਜ਼ ਹੁੰਦੀ।
ਐਕਸਰਸਾਈਜ਼ ਹੁੰਦੀ ਰਹਿੰਦੀ। ਜਿੰਨੀ ਦੇਰ ਤੱਕ ਸਾਗ 'ਚ ਮਿਰਚ ਨਾ ਨਾ ਪਏ ਤੇ ਸਾਗ ਵੀ ਨਹੀਂ ਸਵਾਦ ਲੱਗਦਾ।
ਸ਼ੀਸ਼ੀ ਨਾ ਹੋਏ।
ਤੇ ਕਿਰਤੂ ਨਾਲ ਹੀ ਅਸੀਂ ਬਣਾਵਾਂਗੇ ਵੱਖਰਾ ਸਾਗ, ਕਿਉਂਕਿ ਬੱਚਿਆਂ ਨੇ ਮਿਰਚ ਵਾਲਾ ਖਾਣਾ ਨਹੀਂ ਆ। ਇਹ ਬਣ ਡਿਆ ਸਾਡੇ ਵਾਸਤੇ। ਤੁਸੀਂ ਆਂਦੇ ਹੋਣੇ ਆ ਵੀ ਆਟਾ ਕੋ ਰੱਖਿਆ, ਆਟਾ ਤਾਂ ਨਹੀਂ ਕਿਤੇ ਸਾਗ 'ਚ ਪਾਉਣਾ।
ਨਹੀਂ ਨਹੀਂ, ਇਹ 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 ਅੱਲਣ ਪਾਇਆ ਸੀ ਤੇ ਉਹ ਫਿਰ ਆਟਾ ਵੱਧ ਗਿਆ ਸੀ ਨਾ, ਤੇ ਮੈਂ ਰੱਖ ਲਿਆ।
ਇਹ ਐਕਸਟਰਾ ਆ ਗਿਆ ਸੀ, ਉੱਤੇ ਘੋਟਿਆ ਸੀ ਥੋੜਾ।
ਲਓ ਜੀ, ਅੱਜ ਖਾਓ।
ਬਾਕੀ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਵੀ ਤੁਸੀਂ ਸਾਗ ਬਣਾ ਲਿਆ ਕਿ ਨਹੀਂ। ਅਸੀਂ ਤੇ ਬਣਾ ਲਿਆ। ਤੇ ਹੁਣ ਹਾਂ, ਲੋਹੜੀ ਦੀ ਆਪਾਂ ਲਗਭਗ ਤਿਆਰੀ ਕਰ ਲਈ ਆ, ਥੋੜੀ ਬਹੁਤੀ ਰਹਿ ਗਈ ਆ।
ਲੋਹੜੀ ਦੀ ਤਿਆਰੀ।
ਲੋਹੜੀ ਵਾਸਤੇ ਕੀ ਹੁੰਦਾ ਵਾ, ਬਸ ਖਾਣ ਪੀਣ ਹੀ ਹੁੰਦਾ, ਹੋਰ ਕੀ ਹੁੰਦਾ। ਕਦੀ ਦਹੀਂ ਭੱਲੇ ਬਣਾ ਲਏ, ਪਕੌੜੇ ਕੱਢ ਲਏ, ਸਾਗ ਬਣਾ ਲਿਆ, ਆਪਣੀ ਰੋਹ ਦੀ ਖੀਰ ਬਣਾ ਲਈ, ਫਿਰ ਖਿਚੜੀ।
ਹੂੰ ਖਿਚੜੀ।
ਖਿਚੜੀ ਤੇ ਚਲੋ ਹੁੰਦੀ ਮੱਕਰ ਸੰਕ੍ਰਾਂਤੀ ਦੇ ਅਗਲੇ ਦਿਨ ਹੁੰਦੀ ਆ, ਗੁਰਦੁਆਰਿਆਂ 'ਚ ਵੀ ਚੜਾਉਂਦੇ ਆ।
ਦਹੀਂ ਭੱਲੇ।
ਤੇ ਇਹ ਨਹੀਂ ਸਮਝ ਲੱਗੀ ਵੀ ਇਹ ਲੋਹੜੀ ਦੇ ਉੱਤੇ ਖਾਣ ਪੀਣ ਕੋ ਹੁੰਦਾ, ਗੁੱਡੀਆਂ ਚੜ੍ਹਦੀਆਂ। ਬਾਕੀ ਸਾਡੇ ਇੱਥੇ ਬਸੰਤ ਵਾਲੇ ਦਿਨ ਛਾਹਟਾ ਸਾਹਿਬ ਗੁਰਦੁਆਰੇ ਬਸੰਤ ਪੰਚਮੀ ਲੱਗਦੀ, ਬਹੁਤ ਗੁੱਡੀਆਂ ਚੜ੍ਹਦੀਆਂ। ਉਹ ਵੀ ਵਲੋਗ ਤੁਹਾਡੇ ਨਾਲ ਸਾਂਝਾ ਕਰਾਂਗੇ ਜੇ ਜਾਵਾਂਗੇ ਤੇ ਆਪਾਂ ਛਾਹਟਾ ਸਾਹਿਬ। ਤੇ ਉਦੋਂ ਤੇ ਵੇਖਣ ਹੀ ਵਾਲਾ ਨਜ਼ਾਰਾ ਹੁੰਦਾ, ਇੰਨੀ ਗੁੱਡੀ ਹੁੰਦੀ ਆ ਉਦਣ, ਬਹੁਤ ਜ਼ਿਆਦਾ ਗੁੱਡੀਆਂ ਚੜ੍ਹਦੀਆਂ। ਅੱਵਲ ਤੇ ਕੱਲ੍ਹ ਹੀ ਬਹੁਤ ਜ਼ਿਆਦਾ ਚੜ੍ਹਨੀਆਂ ਲੋਹੜੀ ਵਾਲੇ ਦਿਨ, ਤੇ
ਮੈਂ ਘਰ ਰਵਾਂਗੀ ਤੇ ਤੁਸੀਂ ਵੇਖ ਆਇਓ।
ਭੀੜ ਹੀ ਬਹੁਤ ਜ਼ਿਆਦਾ ਹੁੰਦੀ ਆ ਉਦਣ ਤੇ।
ਨਹੀਂ, ਬੱਚਿਆਂ ਨੂੰ ਨਾਲ ਲੈ ਜਾਣਾ।
ਹਾਂ। ਲੋ ਜੀ, ਸਾਗ ਹੋ ਗਿਆ ਸਾਡਾ ਰੈਡੀ, ਤੜਕਾ ਲੱਗ ਗਿਆ। ਹੁਣ ਖਾਣੇ ਆ ਇਹਨੂੰ ਮੱਕੀ ਦੀ ਰੋਟੀ ਨਾਲ। ਤੇ ਮੰਮੀ, ਹਾਂ, ਚੁੱਲ੍ਹੇ ਦਾ ਸਾਗ ਫਿਰ ਬਣਦਾ ਹੀ ਵਧੀਆ।
ਸਾਗ ਬੜਾ ਵਧੀਆ ਬਣਿਆ।
ਇੱਧਰ ਮੰਮੀ ਲੱਗੇ ਹੋਏ ਨੇ ਹੁਣ ਮੱਕੀ ਦੀ ਰੋਟੀ ਬਣਾਉਣ, ਤੇ
ਮਨਦੀਪ ਦੇ ਹੱਥਾਂ 'ਚ ਜਾਦੂ ਤੇ ਮੰਮੀ ਦੇ ਹੱਥਾਂ 'ਚ ਜਾਦੂ।
ਦੋਵੇਂ ਕੰਮ ਸਮਝ ਲਓ ਨਾਲ ਨਾਲ ਲੈਣ ਡੇ ਅੱਗ ਦਾ ਨਜ਼ਾਰਾ ਤੇ ਨਾਲ ਨਾਲ ਖਾਣ ਲੱਗੀ ਆਪਾਂ ਰੋਟੀ। ਕਿਉਂ ਮੰਮੀ?
ਹੋਰ ਕੀ।
ਆਹ ਵਾ ਅਸਲੀ ਮਜ਼ਾ।
ਪਰ ਇੱਕ ਗੱਲ ਹੈ, ਅੱਜ ਅੱਗ ਬੜੀ
ਇਹ ਜੀ ਚਿੱਟੀ ਮੱਕੀ ਦਾ ਆਟਾ ਆ।
ਅੱਜ ਅੱਗ ਬੜੀ ਸੋਹਣੀ ਸੇਕੀ।
ਹਾਂ, ਮੇਰਾ ਤੇ ਇਰਾਦਾ ਰੋਜ਼ ਇੱਥੇ ਆ ਜਾਇਆ ਕਰਾਂ।
ਹਾਂ, ਮੈਂ ਰੋਜ਼ ਵਿਆਹ ਚੱਲ ਜਾ ਕਰਾਂ ਤੇ ਰੋਜ਼ ਏਦਾਂ ਕਰ ਲੈ, ਗਲੀ 'ਚ ਬਥੇਰੇ ਵਿਆਹ ਨੇ।
ਮੰਮੀ,
ਚਲੋ ਜੀ, ਬਣਾਓ ਜਵਾਰ ਦੀ ਜਵਾਰ ਦੀਆਂ ਰੋਟੀਆਂ, ਮੱਕੀ ਦੀਆਂ ਰੋਟੀਆਂ।
ਮੱਕੀ ਦੀ।
ਹੂੰ, ਹਾਂ, ਬਣੀ ਨਾ ਗੱਲ, ਉਹ ਵੀ ਚੁੱਲ੍ਹੇ ਤੇ।
ਨਾਲ ਹਾਏ ਮੂਲੀਆਂ,
ਖਾਣ ਵਾਲਾ ਬੰਦਾ ਮੈਂ ਹੀ ਆ ਇੱਥੇ, ਬਾਕੀ ਸਾਰੇ ਥੱਲੇ ਬੈਠੇ।
ਮੂਲੀਆਂ ਵੀ ਨਾਲ ਲੈਂਦੀਆਂ।
ਮੈਂ ਟੇਸਟ ਵਾਸਤੇ ਸਲਾਦ, ਘਰ ਕੀ ਮੂਲੀ ਹੈ ਜੇ।
ਲਓ ਜੀ,
ਇੱਕ ਮਿੰਟ, ਖਾਣੇ ਆ ਮਿਰਚ ਤੇ ਗਲਗਲ ਦਾ ਅਚਾਰ, ਅਦਰਕ ਦਾ ਅਚਾਰ, ਤੇ ਟੇਸਟ ਤੇ ਆਪੇ ਆਉਣਾ ਇਹ ਨਹੀਂ। ਹੁਣ ਡੈਡੀ ਦਾ ਵੀ ਜੀ ਕਰ ਪੈਣਾ ਖਾਣ ਨੂੰ, ਕਹਿੰਦੇ ਮੈਂ ਠਹਿਰ ਕੇ ਰੋਟੀ ਖਾਣੀ। ਏਦਾਂ ਹੀ ਆ,
ਖਵਾ ਦਿੰਦੇ ਇਹਨਾਂ ਨੂੰ
ਖਾ ਲਓ ਸਗੋਂ,
ਇਹ।
ਇਹ ਤਾਂ ਕਣਕਾਂ ਵਾਂਗੂ ਰੋਟੀ ਵਾਂਗੂ ਫੁੱਲੀ ਆ।
ਵੇਖ ਲਓ ਫਿਰ, ਆਪਣੇ ਆਪਣੇ ਬਣਾਉਣ ਦਾ ਅੰਦਾਜ਼ ਆ ਨਾ।
ਥੋੜੀ ਰਾੜ ਦੋ, ਰਾੜ ਦੋ।
ਹੂੰ, ਆਹੋ, ਰਾੜ ਦੇਣੇ ਉਹ ਤਾਂ ਵੱਖਰੀ ਗੱਲ, ਤੇ ਵੇਖ ਲਓ ਸੇਮ ਕਣਕ ਦੀ ਰੋਟੀ ਵਰਗੀ ਪੱਕੀ ਆ ਨਾ।
ਬਾਕੀ ਇਹ ਵੀ ਫਰਕ ਪੈ ਗਿਆ ਨਾ ਵੀ ਅੰਗ- ਉਹਦੇ ਤੇ ਅੰਗੀਠੀ ਤੇ ਬਣੀ ਆ, ਉਹ ਮੱਠੀ ਮੱਠੀ ਅੱਗ ਸੇਕ,
ਗਿੱਟੀ ਤੇ ਚਲੋ ਸਾਡੀ ਇਦਾਂ ਹੀ ਆ, ਪਰ ਸੇਕ ਦਾ ਨਜ਼ਾਰਾ ਲਿਆ ਹੈ।
ਜਿੱਦਾਂ ਦੀ ਮਰਜ਼ੀ, ਪਰ ਕੰਮ ਤੇ ਦੇਣ ਡਈ ਆ ਨਾ।
ਹਾਏ, ਠੰਡ ਦਾ ਵੀ ਬੜਾ ਕਹਿ ਰਹੀ ਹਾਂ।
ਆਹ ਲੋ ਜੀ, ਮੈਂ ਖਾਣ ਲੱਗੀ ਆ ਹੁਣ ਰੋਟੀ, ਆ ਜਾਓ ਤੁਸੀਂ ਵੀ ਖਾ ਲਓ। ਮੈਂ ਤੇ ਅੱਜ ਜਿੱਦ ਕੀਤੀ ਵੀ ਮੈਂ ਚੁੱਲ੍ਹੇ ਤੇ ਹੀ ਰੋਟੀ ਖਾਣੀ ਆ ਬਹਿ ਕੇ, ਤੇ ਗਰਮ ਗਰਮ ਨਾਲੇ ਅੱਗ ਦਾ ਨਜ਼ਾਰਾ ਲੈਣਾ ਠੰਡ ਦਾ। ਉਧਰੋਂ ਵੇਖੋ ਵੀ ਠੰਡਾ ਠੰਡਾ ਐ ਜਿੱਦਾਂ ਸ਼ਿਮਲੇ ਬੈਠੀ ਹੁੰਦੀ ਉੱਥੇ ਛੱਤ ਤੇ। ਤੇ ਮੈਂ ਖਾਣ ਲੱਗੀ ਹੁਣ ਮੱਕੀ ਦੀ ਰੋਟੀ, ਸਾਗ, ਮੂਲੀਆਂ ਤੇ ਨਾਲ ਗਲਗਲ ਦਾ ਅਚਾਰ। ਜੇ ਤੁਹਾਡਾ ਵੀ ਦਿਲ ਕਰਦਾ ਤੇ ਆ ਜਾਓ ਖਾ ਲਓ। ਇਹ ਹੱਥਾਂ ਦਾ ਸਾਗ ਕਿੱਦਾਂ ਦਾ ਬਣਿਆ ਤੇ ਮੰਮੀ ਨੇ ਘੋਟਿਆ ਆ।
ਲਓ ਜੀ, ਘੋਟਿਆ ਮੈਂ ਪਰ ਮਨਦੀਪ ਨੇ ਰੱਖਿਆ ਸੀ। ਸਾਰਿਆਂ ਨੇ ਕਹਿਣਾ ਘੋਟਿਆ ਤਾਂ ਮੰਮੀ ਨੇ ਹੀ ਆ। ਹੈਂ, ਸਵਾਦ ਬਣੀ?
ਹੂੰ, ਬੜਾ ਬੜਾ ਨਜ਼ਾਰਾ ਆਉਣ ਡਿਆ ਖਾਣ ਦਾ।
ਕਿੱਦਾਂ ਦੀ ਲੱਗੀ? ਵਧੀਆ। ਮਨਦੀਪ, ਅਸੀਂ ਤੇ ਏਦਾਂ ਰੋਟੀ ਪਕਾਉਂਦੇ ਹੁੰਦੇ ਹਾਂ।
ਬਾਕੀ ਚੁੱਲ੍ਹੇ ਦੀ ਰੋਟੀ ਜਿਹੜੀ ਹੈ ਨਾ, ਉਹਦਾ ਵੱਖਰਾ ਹੀ ਟੇਸਟ ਤੇ ਸਾਗ ਵੀ ਬਣਿਆ ਵੱਖਰਾ ਹੀ ਟੇਸਟ ਆਉਂਦਾ।
ਮਿੱਠੀ ਮਿੱਠੀ ਲੱਗਦੀ ਨਾ ਚੁੱਲ੍ਹੇ ਰੋਟੀ।
ਹੂੰ, ਸਵਾਦ ਲੱਗਣ ਡਿਆ। ਬਾਕੀ ਤੁਹਾਨੂੰ ਸਾਡਾ ਵਲੋਗ ਕਿਵੇਂ ਦਾ ਲੱਗਿਆ ਜਰੂਰ ਦੱਸਿਓ, ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੇ ਅਸੀਂ ਤੇ ਬਣਾ ਲਿਆ ਸਾਗ, ਲੋਹੜੀ ਦੀ ਤਿਆਰੀ ਕਰ ਲਈ ਅੱਜ ਤੋਂ ਹੀ। ਤੇ ਹੁਣ ਬਾਕੀ ਦੀਆਂ ਰੈਸਪੀਆਂ ਕੱਲ੍ਹ ਸ਼ੁਰੂ ਕਰਾਂਗੇ ਬਣਾਉਣੀਆਂ। ਬਾਕੀ ਸਾਗ ਬਹੁਤ ਵਧੀਆ ਬਣਿਆ। ਮੱਕੀ ਦੀ ਰੋਟੀ ਤੇ ਤੁਹਾਨੂੰ ਪਤਾ ਮੰਮੀ ਨੇ ਬਣਾਈ ਆ ਤੇ ਹੋਰ ਟੇਸਟ ਬਣੀ ਆ। ਸਾਗ ਮੇਰੇ ਹੱਥਾਂ ਦਾ ਬਣਿਆ, ਘੋਟਿਆ ਮੰਮੀ ਨੇ ਆ ਤੇ ਤੁਹਾਡੇ ਸਾਹਮਣੇ ਸਵਾਦ ਬਣਿਆ, ਮੈਨੂੰ ਤੇ ਵਧੀਆ ਟੇਸਟ ਲੱਗਾ। ਬਾਕੀ ਮਿਲਦੇ ਆ ਜੀ ਤੁਹਾਨੂੰ ਨੈਕਸਟ ਵਲੋਗ। ਜੀ ਤੁਹਾਨੂੰ ਸਾਡੇ ਵੱਲੋਂ ਐਡਵਾਂਸ ਵਿੱਚ ਹੀ ਹੈਪੀ ਲੋਹੜੀ। ਤੇ ਮਿਲਦੇ ਆ ਮਿਲਦੇ ਆ ਜੀ ਤੁਹਾਨੂੰ ਕੱਲ ਲੋਹੜੀ ਵਾਲੇ ਦਿਨ।
ਹੈਪੀ ਲੋਹੜੀ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਖੁਸ਼ੀਆਂ ਭਰੀ ਆਏ ਲੋਹੜੀ।